ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਆਇਆ ਹੜ੍ਹ ਭਾਰੀ ਤਬਾਹੀ ਮਚਾ ਰਿਹਾ ਹੈ। ਇਸ ਨਾਲ ਲੋਕਾਂ ਦੀਆਂ ਫਸਲਾਂ ਤੇ ਮਕਾਨਾਂ ਦਾ ਭਾਰੀ ਨੁਕਸਾਨ ਤਾਂ ਹੋ ਹੀ ਰਿਹਾ ਹੈ, ਨਾਲ ਹੀ ਲੋਕਾਂ ਨੂੰ ਹੋਰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਇਸੇ ਤਰ੍ਹਾਂ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਆਏ ਹੜ੍ਹ ਕਾਰਨ ਬਾਕੀ ਪਿੰਡਾਂ ਦੇ ਨਾਲ-ਨਾਲ ਪਿੰਡ ਤੇਜਾ ਰੁਹੇਲਾ ਦੇ ਲੋਕਾਂ ਨੂੰ ਵੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦੇ ਘਰਾਂ ਅੰਦਰ ਪਾਣੀ ਆ ਜਾਣ ਕਾਰਨ ਕੁਝ ਲੋਕ ਆਪਣੇ ਸਾਮਾਨ ਨੂੰ ਉੱਚੀਆਂ ਥਾਵਾਂ ਤੇ ਲੈ ਕੇ ਜਾ ਰਹੇ ਹਨ ਅਤੇ ਕੁਝ ਲੋਕਾਂ ਨੇ ਆਪਣੇ ਕਮਰਿਆਂ ਅੰਦਰ ਹੀ ਉੱਚੀਆਂ ਥਾਵਾਂ ਬਣਾ ਕੇ ਆਪਣਾ ਸਾਮਾਨ ਰੱਖਿਆ ਹੋਇਆ ਹੈ। ਇਸ ਦੌਰਾਨ ਬਾਕੀ ਨੁਕਸਾਨ ਦੇ ਨਾਲ-ਨਾਲ ਬਹੁਤ ਸਾਰੇ ਲੋਕਾਂ ਦੇ ਪਖਾਨਿਆਂ ਦੀਆਂ ਖੂਹੀਆਂ ਵੀ ਬੈਠ ਗਈਆਂ ਹਨ, ਜਿਸ ਕਾਰਨ ਉਹਨਾਂ ਦੀਆਂ ਪਰੇਸ਼ਾਨੀਆਂ ਹੋਰ ਵੀ ਵੱਧ ਗਈਆਂ ਹਨ।
ਅਸੀਂ ਇਹ ਅਪੀਲ ਕਹਿੰਦੇ ਹਾਂ ਸਰਕਾਰ ਨੂੰ ਵੀ ਅੱਗੇ ਤਾਂ ਮੁਆਵਜ਼ਾ ਕੁਛ ਦਿੱਤਾ ਹੀ ਨਹੀਂ ਨੇ, ਤੇ ਹੁਣ ਪਲੱਛਾਂ ਦੀ ਜਿਹੜੀ ਖੂਹੀਆਂ ਨੇ ਇਹ ਡਿੱਗ ਢਹਿ ਚੁੱਕੀਆਂ ਨੇ, ਤੇ ਹੁਣ ਕਿਹੜੇ ਪਾਸੇ ਅਸੀਂ ਬਾਹਰ ਅੰਦਰ ਨੂੰ ਜਾਈਏ? ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਹੈ। ਅਜੇ ਕੋਈ ਨੇੜੇ ਬੰਨ ਹੋਵੇ ਤੇ ਚੱਲ ਬੰਦਾ ਬੰਨ ਤੇ ਗੇੜਾ ਲਾ ਆਉਂਦਾ, ਉਹ ਵੀ ਹੁਣ ਗੱਲ ਕੋਈ ਨਹੀਂ, ਮੌਜਮ ਵਾਲੇ ਪਾਸੇ ਬੰਨ ਹੈਗਾ। ਤੇ ਜੇ ਖੂਹੀਆਂ ਦੀ ਕੋਈ ਸੰਭਾਲ ਹੋ ਜਾਵੇ ਤੇ ਬੜਾ ਧੰਨਵਾਦ ਹੈ ਸਰਕਾਰ ਦਾ। ਪਾਣੀ ਦੀ ਵਜ੍ਹਾ ਕਰਕੇ ਬਹਿ ਚੁੱਕੀ ਹੈ ਇਹ, ਹੁਣ ਘੱਟ ਤੋਂ ਘੱਟ 10 ਫੁੱਟ ਬਹਿ ਗਿਆ ਖੱਡਾ, ਹੋਰ ਵੀ ਹਾਦਸਾ ਹੋ ਸਕਦਾ ਹੈ ਇੱਥੇ।
ਕਾਫੀ ਪਰੇਸ਼ਾਨੀ ਹੋ ਰਹੀ ਹੈ।
ਬੜੀ ਪਰੇਸ਼ਾਨੀ ਹੋ ਰਹੀ ਹੈ। ਹੁਣ ਆਹ ਸਮਾਨ ਜਿਹੜਾ ਕਮਰਿਆਂ ਦੇ ਅੰਦਰ ਪਿਆ, ਇਹ ਵੀ ਉੱਚੀ ਥਾਂ ਤੇ ਕਰ ਦਿੱਤਾ ਹੈ। ਤੇ ਅਜੇ ਵੀ ਦੱਸਦੇ ਨੇ ਵੀ ਮਗਰੋਂ ਪਾਣੀ ਹੋਰ ਆ ਰਹੀ ਹੈ। ਇਹ ਵੀ ਅੱਗੇ 3-3 ਹਜ਼ਾਰ ਦਿੱਤਾ ਨਾ ਮਕਾਨ ਦਾ, ਉਹ ਤਾਂ ਕੋਈ ਪਸ਼ੂਆਂ ਦੀ ਖਰਾਣੀਆਂ ਨਹੀਂ ਬਣੀਆਂ। ਤੇ ਆਹਨੇ ਵੀ ਚੱਲ ਹੋਰ ਨਹੀਂ ਤੇ ਸਾਰੇ ਪਾਸੇ ਮਿਲ ਜਾਵੇ ਤਾਂ ਬਹੁਤ ਵਧੀਆ ਗੱਲ ਹੈਗੀ ਹੈ।
ਮਕਾਨਾਂ ਦਾ ਮੁਆਵਜ਼ਾ ਮਿਲ ਗਿਆ।
ਮੁਆਵਜ਼ਾ ਮਿਲ ਜਾਵੇ ਤਾਂ। ਇਹ ਤਾਂ ਸਰਕਾਰ ਨੂੰ ਪਤਾ, ਸਰਕਾਰ ਕਹਿੰਦੀ ਅਸੀਂ ਵੱਧ ਤੋਂ ਵੱਧ ਦੂਣੇ ਤੇ ਦੂਣਾ ਦੇਵਾਂਗੇ। ਵੇਖੋ ਹੁਣ ਕੀ ਕੁਛ ਕਰਦੇ ਨੇ। ਫਸਲਾਂ ਤਾਂ ਸਾਰੀਆਂ ਮਰ ਗਈਆਂ, ਡੁੱਬ ਚੁੱਕੀਆਂ ਨੇ ਫਸਲਾਂ।
ਤੁਹਾਡੀ ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ?
ਸਾਡੀ ਇੱਥੇ 5 ਕਿੱਲੇ ਝੋਨਾ ਖਤਮ ਹੋ ਗਿਆ, ਸਾਰੇ ਚਾਰਾਂ ਭਰਾਵਾਂ ਦਾ। ਫਸਲਾਂ ਦੇ ਮੰਗ ਤਾਂ ਹੁਣ ਘੱਟ ਤੋਂ ਘੱਟ ਵੀ 10-15 ਹਜ਼ਾਰ ਤੱਕ ਕਿੱਲੇ ਤੇ ਖਰਚਾ ਆ ਹੀ ਜਾਂਦਾ ਹੈ। ਮੂੰਗੀਆਂ ਬੀਜੇ ਨੇ, ਉਹ ਵੀ ਕਿਸੇ ਕੰਮ ਦੀ ਨਹੀਂ ਵਿਕੀ ਕੋਈ। ਤੇ ਝੋਨਾ ਲਾਇਆ ਤੇ ਉਹ ਵੀ ਖਤਮ ਹੋ ਗਿਆ ਹੁਣ। ਝੋਨਾ ਬੜਾ ਵਧੀਆ ਖੜਾ ਸੀ, ਝੋਨਾ ਸਾਰਾ ਡੁੱਬ ਗਿਆ ਹੁਣ ਇਸ ਟਾਈਮ।